ਆ ਕਿਹੜੀਆਂ ਕਿਹੜੀਆਂ ਗੱਡੀਆਂ ਰੋਕੀਆਂ ਜਾ ਰਹੀਆਂ, ਵੇਖੋ ਤੁਸੀਂ ਕਿ ਹੱਥ ਦੇ ਦੇਣਾ ਗੱਡੀ ਨੂੰ ਔਰ ਗੱਡੀ ਰੋਕ ਲੈਣੀ ਆ। ਹਰ ਇੱਕ ਗੱਡੀ ਨੂੰ ਇੱਥੇ ਰੋਕਿਆ ਜਾਂਦਾ ਹੈ, ਹਰ ਇੱਕ ਗੱਡੀ, ਚਾਹੇ ਉਹ ਪੰਜਾਬ ਦੀ ਹੋਵੇ ਜਾਂ ਯੂਪੀ ਦੀ ਹੋਵੇ ਜਾਂ ਰਾਜਸਥਾਨ ਦੀ ਹੋਵੇ ਜਾਂ ਗੁਜਰਾਤ ਦੀ ਹੋਵੇ, ਕਿਤੋਂ ਵੀ ਗੱਡੀ ਹੋਵੇ, J&K ਦੀ ਵੀ ਗੱਡੀ ਰੋਕ ਲੈਂਦੇ ਆ, ਹਰ ਗੱਡੀ ਨੂੰ ਰੋਕ ਲੈਂਦੇ ਆ। ਔਰ ਜੇ ਗੱਲ ਕਰੀਏ ਤਾਂ ਜਿਸ ਦੇ ਅੱਗੇ ਹਿਮਾਚਲ ਨੰਬਰ ਲਿਖਿਆ, ਉਹ ਗੱਡੀ ਨੂੰ ਨਹੀਂ ਰੋਕਦੇ। ਹੁਣ ਇੱਕ ਭਰਾ ਜਾ ਰਿਹਾ ਸੀ ਆਪਣੇ ਭਰਾ ਦਾ ਪਤਾ ਲੈਣ ਹਸਪੀਟਲ ਔਰ ਉਸ ਦੀ ਗੱਡੀ ਨੂੰ ਹੱਥ ਦੇ ਦਿੱਤਾ। ਤਸਵੀਰਾਂ ਤੁਸੀਂ ਵੇਖੋ। ਔਰ ਜਾਣਕਾਰੀ ਦੀ ਗੱਲ ਦੱਸ ਦਈਏ ਕਿ ਜੇ ਟੋਲ ਦੇ ਉੱਤੇ ਜੋ ਮੁਲਾਜ਼ਮ ਡਿਊਟੀ ਕਰ ਰਹੇ ਆ, ਇਹਨਾਂ ਨੂੰ ਪੂਰੀ ਜਾਣਕਾਰੀ ਨਹੀਂ ਹੈ ਕਿ ਇਹ ਅਸੀਂ ਜੋ ਟੋਲ ਲੈ ਰਹੇ ਆ, ਜੋ ਗੱਡੀਆਂ ਰੋਕ ਰਹੇ ਆ, ਜਿਸ ਕੋਲ ਸਰਕਾਰੀ ਪਰਚੀ ਲਈ ਜਾ ਰਹੀ ਹੈ, ਇਹ 60 ਰੁਪਏ ਪਰਚੀ ਵਾਲੇ ਜਿਹੜੇ ਆ, ਇਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ ਕਿ ਇਹ 60 ਰੁਪਏ ਪਰਚੀ ਕਿਉਂ ਲਈ ਜਾ ਰਹੀ ਹੈ, ਕਾਰਨ ਕੀ ਹੈ। ਇਹ ਕਹਿੰਦੇ ਆ ਜੀ ਤੁਹਾਡੇ ਪੰਜਾਬ ਦੇ ਵਿੱਚ ਵੀ ਟੋਲ ਲੱਗੇ ਹੋਏ ਆ। ਇਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਟੋਲ ਕਾਹਦੇ ਆ ਤੇ ਇਹ ਟੋਲ ਕਾਹਦਾ। ਇੱਕ ਮੁਲਾਜ਼ਮ ਨੂੰ ਅਸੀਂ ਪੁੱਛਿਆ ਕਿ ਭਾਈ ਸਾਹਿਬ, ਇਹ ਪਰਚੀ ਜਿਹੜੀ ਤੁਸੀਂ ਲੈਂਦੇ ਹੋ, ਇਹ ਕਾਹਦੀ ਪਰਚੀ ਆ? ਕਹਿੰਦੇ ਜੀ ਤੁਹਾਡੇ ਨਹੀਂ ਪੰਜਾਬ ਦੇ ਵਿੱਚ ਲੱਗਦੇ, ਤੁਹਾਡੇ ਪੰਜਾਬ 'ਚ ਜਾਓ ਤਾਂ ਟੋਲ ਲੱਗੇ ਹੁੰਦੇ ਆ, ਹਰ ਰੋਡ ਤੇ ਟੋਲ ਆ। ਮੈਂ ਕਿਹਾ ਜੀ ਇਹਦੇ ਬਾਰੇ ਜਾਣਕਾਰੀ ਦਿਓ ਵੀ ਇਹ ਕਾਹਦੀ ਪਰਚੀ ਆ, ਉਹ ਟੋਲ ਕਾਹਦਾ? ਇਹ ਉਹ ਸੜਕਾਂ ਦਾ ਟੋਲ। ਤੇ ਮੈਂ ਕਿਹਾ ਇਹ ਕਾਹਦਾ? ਇਹ ਐਂਟਰੀ ਦਾ ਟੋਲ। ਫਿਰ ਮੈਂ ਕਿਹਾ ਫਰਕ ਹੈਗਾ ਜਾਂ ਨਹੀਂ ਹੈਗਾ? ਇਸ ਫਰਕ ਬਾਰੇ ਜਾਣਕਾਰੀ ਦੱਸ ਦਈਏ ਕਿ ਇਹ ਜੋ ਹਿਮਾਚਲ ਦਾ ਟੋਲ ਹੈ, ਇਹ ਸਿਰਫ ਹਿਮਾਚਲ ਦੇ ਵਿੱਚ ਐਂਟਰੀ ਹੈ। ਫਿਰ ਹਿਮਾਚਲ ਦੀ ਗੱਲ ਕਰ ਦਈਏ ਕਿ ਹਿਮਾਚਲ ਵਿੱਚ ਜਦੋਂ ਤੁਸੀਂ ਐਂਟਰ ਹੁੰਦੇ ਹੋ ਤਾਂ ਤੁਹਾਡੀ 60 ਰੁਪਏ ਸਰਕਾਰੀ ਪਰਚੀ ਆ। ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਕੋਲ ਜਾਂਦੇ ਹੋ, ਆਪਣੇ ਭਰਾ ਕੋਲ ਜਾਂਦੇ ਹੋ, ਆਪਣੇ ਬੱਚੇ ਸਕੂਲਾਂ 'ਚ ਪੜ੍ਹਦੇ ਆ ਹਿਮਾਚਲ ਵਾਲੇ ਸਕੂਲਾਂ ਦੇ ਵਿੱਚ, ਤੇ ਜੇ ਤੁਸੀਂ ਉੱਥੇ ਜਾਂਦੇ ਹੋ ਬੱਚਿਆਂ ਨੂੰ ਮਿਲਣ ਤਾਂ ਤੁਹਾਨੂੰ 60 ਰੁਪਏ ਐਂਟਰੀ ਫੀਸ ਦੇਣੀ ਪੈਂਦੀ ਆ। ਤਾਂ ਹੁਣ ਜੇ ਗੱਲ ਕਰੀਏ ਤਾਂ ਇੱਥੋਂ ਪੰਜਾਬ ਜਿਹੜਾ ਬਿਲਕੁਲ ਨਾਲ ਹੈ, ਪਠਾਨਕੋਟ ਪੰਜਾਬ 'ਚ ਪੈਂਦਾ। ਜੇ ਹਿਮਾਚਲ ਦੇ ਵਿੱਚੋਂ ਤੁਸੀਂ ਪਠਾਨਕੋਟ 'ਚ ਐਂਟਰ ਹੁੰਦੇ ਹੋ ਤੇ ਜੇ ਉੱਥੋਂ ਦੀ ਪਰਚੀ ਲੱਗ ਗਈ ਤਾਂ ਫੇਰ ਕੌਣ ਜ਼ਿੰਮੇਵਾਰ ਹੈ? ਫੇਰ ਪਰਚੀਆਂ ਕੌਣ ਕਹੇਗਾ ਕਿ ਪਰਚੀਆਂ ਕਿਉਂ ਲੱਗੀਆਂ ਨੇ? ਫਿਰ ਕੀ ਉਹ ਪਰਚੀ ਬੰਦ ਹੋ ਜਾਵੇਗੀ? ਉਹ ਲੱਗਦੀ ਰਹੇ, ਅਸੀਂ ਉਹਦੇ ਕੋਈ ਵੀ ਇਹਦੇ ਵਿੱਚ ਪੱਖਪਾਤ ਨਹੀਂ ਕਰਦੇ ਕਿ ਉਸ ਦੀ ਪਰਚੀ ਕਿਉਂ ਲਈ ਜਾਂਦੀ ਹੈ। ਉਸ ਦੀ ਪਰਚੀ ਲੱਗਦੀ ਹੈ ਤਾਂ ਲੱਗਦੀ ਹੈ, ਲੇਕਿਨ ਪੰਜਾਬ ਨੂੰ ਵੀ ਚਾਹੀਦਾ ਕਿ ਆਪਣੀ ਪਰਚੀ ਲਗਾਉਣੀ ਔਰ ਇੱਕ ਵਾਰ ਹਿਮਾਚਲ ਨੂੰ ਦੱਸਣਾ ਚਾਹੀਦਾ ਕਿ ਅਸੀਂ ਤੁਹਾਡੀ ਤਰਜ਼ ਤੇ ਚੱਲ ਰਹੇ ਹਾਂ। ਜੇ ਹਿਮਾਚਲ ਦੇ ਚੰਗੇ ਕੰਮਾਂ ਨੂੰ ਵੇਖ ਕੇ ਅਸੀਂ ਚੰਗੇ ਕੰਮ ਕਰਨੇ ਆ ਤੇ ਹਿਮਾਚਲ ਵਾਲਿਆਂ ਵਾਸਤੇ ਇਹ ਵੀ ਚੰਗਾ ਕੰਮ ਹੀ ਲੱਗ ਰਿਹਾ ਹੋਵੇਗਾ। ਤਾਂ ਸਾਡੇ ਪੰਜਾਬ ਵਾਲਿਆਂ ਨੂੰ ਬੇਨਤੀ ਆ, ਸਰਕਾਰ ਨੂੰ ਬੇਨਤੀ ਆ ਕਿ ਤੁਸੀਂ ਵੀ ਆਪਣੀ ਇੱਕ ਪਰਚੀ ਜਿਹੜੀ ਆ ਉਹ ਚਾਲੂ ਕਰੋ ਕਿ ਜੋ ਪੰਜਾਬ ਦੇ ਵਿੱਚ ਐਂਟਰ ਹੁੰਦਾ, ਜੋ ਵੀ ਪਠਾਨਕੋਟ 'ਚ ਐਂਟਰ ਹੁੰਦਾ, ਉਹ ਸਾਰੇ ਹੀ ਲੋਕਾਂ ਨੂੰ ਪਰਚੀ ਜਿਹੜੀ ਆ ਉਹ ਦੇਣੀ ਪੈ ਜਾਏ, ਉਹ ਐਂਟਰੀ ਦੇਣੀ ਪਏ, ਖਾਸ ਕਰ ਹਿਮਾਚਲ ਵਾਲਿਆਂ ਨੂੰ। ਔਰ ਜੇ ਯੂਪੀ ਬਿਹਾਰ 'ਚ ਵੀ ਕਿਤੇ ਲੱਗਦੀ ਆ ਤਾਂ ਉਹਨਾਂ ਵਾਸਤੇ ਵੀ ਲਾਜ਼ਮੀ ਕਰੋ। ਜਿਹੜੇ ਜਿਹੜੇ ਸਟੇਟਾਂ ਵਾਲੇ ਤੁਹਾਡੇ ਤੋਂ ਪਰਚੀ ਲੈਂਦੇ ਆ, ਉਹਨਾਂ ਦੀ ਪਰਚੀ ਜਿਹੜੀ ਆ ਉਹ ਲਾਜ਼ਮੀ ਕਰੋ ਕਿ ਇਹ ਕਿਹੜੀ ਸਟੇਟ ਤੋਂ ਆਏ ਆ ਔਰ ਕਿਸ ਤਰੀਕੇ ਨਾਲ ਪਰਚੀ ਲਈ ਜਾ ਰਹੀ ਆ। ਔਰ ਬਹੁਤ ਸਾਰੇ ਪਰਿਵਾਰ ਜਦੋਂ ਇੱਧਰ ਦੀ ਗੁਜ਼ਰਦੇ ਆ, ਬਹੁਤ ਸਾਰੇ ਜਦੋਂ ਤੁਸੀਂ ਵੇਖਦੇ ਹੋ ਕਿ ਯਾਤਰੀ ਜਾਂਦੇ ਆ ਹਿਮਾਚਲ ਦੇ ਵਿੱਚ, ਤਾਂ ਸਾਰਿਆਂ ਤੋਂ ਪਰਚੀ ਲਈ ਜਾਂਦੀ ਹੈ। ਔਰ ਜੇ ਗੱਲ ਕਰੀਏ ਅਸੀਂ ਕਿ ਇੱਥੇ ਸ਼ਿਵ ਦਾ ਮੰਦਿਰ ਹੈਗਾ, ਉੱਥੇ ਵੀ ਜਾਣ ਵਿੱਚ ਪਰਚੀ ਲੱਗਦੀ ਆ। ਹਰ ਪਿੰਡ ਦੇ ਵਿੱਚ ਜਾਣ ਵਾਸਤੇ ਪਰਚੀ ਆ। ਟੁੱਟਾ ਰੋਡ ਹੈ, ਮਾੜਾ ਰੋਡ ਹੈ। ਹੁਣ ਤੁਹਾਨੂੰ ਸੜਕਾਂ ਦੀਆਂ ਤਸਵੀਰਾਂ ਵੀ ਵਿਖਾ ਰਹੇ ਆ। ਇਹ ਸੜਕਾਂ ਬਿਲਕੁਲ ਹੀ ਟੁੱਟੀਆਂ ਹੋਈਆਂ, ਕੰਡਮ ਸੜਕਾਂ ਨੇ, ਬਸ ਪਰਚੀ ਲੈਣੀ ਆ, ਪਰ ਇਹ ਪਤਾ ਨਹੀਂ ਕਾਹਦੀ ਆ। ਔਰ ਕੁਝ ਜਾਣਕਾਰਾਂ ਨੇ ਦੱਸਿਆ ਸੀਗਾ ਕਿ ਇਹ ਪਰਚੀ ਜਿਹੜੀ ਹੈ ਹਿਮਾਚਲ ਦੀ ਐਂਟਰੀ ਫੀਸ ਹੈ ਤੇ ਇਹ ਟੋਲ ਦੇ ਨਾਲ ਮੈਚ ਕੀਤਾ ਜਾਂਦਾ ਕਿ ਪੰਜਾਬ 'ਚ ਟੋਲ ਲੱਗਦੇ ਆ ਔਰ ਇੱਥੇ ਐਂਟਰੀ ਲਈ ਜਾਂਦੀ ਆ, ਔਰ ਐਂਟਰੀ ਤੇ ਟੋਲ ਦਾ ਫਰਕ ਹੁੰਦਾ। ਜੇ ਹੋਰ ਵੀ ਕਿਸੇ ਕੋਲ ਜਾਣਕਾਰੀ ਹੋਵੇ ਕਿ ਹਿਮਾਚਲ ਨੇ ਕਿੰਨਾ ਸਮਾਂ ਪਰਚੀ ਲੈਂਦੇ ਰਹਿਣਾ ਔਰ ਪੰਜਾਬ ਪਰਚੀ ਲੈ ਸਕਦਾ ਜਾਂ ਨਹੀਂ ਲੈ ਸਕਦਾ, ਤਾਂ ਕਮੈਂਟ ਜ਼ਰੂਰ ਕਰਿਓ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।